ਸੂਰਤ Punjab ਵਿੱਚ ਆਪ ਦਾ ਸਵਾਗਤ ਹੈ। Jandialaguru ਦੇ ਸ਼ੇਖੂਪੁਰਾ ਮੁਹੱਲੇ ਦਾ ਰਹਿਣ ਵਾਲਾ ਹਰਜੀਤ ਸਿੰਘ ਪਿਛਲੇ 3 ਸਾਲਾਂ ਤੋਂ ਮੰਜੇ ਤੇ ਪਿਆ ਇਲਾਜ ਨਾ ਕਰਵਾ ਸਕਣ ਕਰਕੇ ਤੜਫ ਰਿਹਾ ਹੈ। ਹਰਜੀਤ ਸਿੰਘ ਨੇ ਸੂਰਤ Punjab ਦੀ ਟੀਮ ਨਾਲ ਗੱਲਬਾਤ ਕਰਦੇ ਦੱਸਿਆ ਕਿ ਉਹ ਪ੍ਰਾਈਵੇਟ ਟੈਕਸੀ ਚਲਾਉਂਦਾ ਹੁੰਦਾ ਸੀ। ਕਰੀਬ 3 ਸਾਲ ਪਹਿਲਾਂ ਉਹ ਕਿਸੇ ਜ਼ਰੂਰੀ ਕੰਮ ਲਈ ਅੰਮ੍ਰਿਤਸਰ ਮੋਟਰਸਾਈਕਲ ਤੇ ਜਾ ਰਿਹਾ ਸੀ। ਪਿੰਡ ਮਾਨਾਵਾਲਾ ਦੇ ਨਜ਼ਦੀਕ ਉਸਦੇ ਮੋਟਰਸਾਈਕਲ ਵਿੱਚ ਕਿਸੇ ਨੇ ਕਾਰ ਮਾਰ ਦਿੱਤੀ, ਜਿਸ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਤੇ ਉਸ ਦੀ ਇੱਕ ਲੱਤ ਟੁੱਟ ਗਈ। ਹਰਜੀਤ ਸਿੰਘ ਨੇ ਦੱਸਿਆ ਕਿ ਉਸ ਨੂੰ ਲੋਕਾਂ ਵੱਲੋਂ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਸ ਦਾ ਆਪਰੇਸ਼ਨ ਕਰਕੇ ਲੱਤ ਵਿੱਚ ਸਰੀਆ ਤਾਂ ਪਾ ਦਿੱਤਾ ਗਿਆ, ਪਰ ਉਸ ਦੀ ਮਾੜੀ ਕਿਸਮਤ ਸੀ ਕਿ ਆਪਰੇਸ਼ਨ ਸਕਸੈਸਫੁਲ ਨਹੀਂ ਹੋਇਆ। ਉਹ ਪਿਛਲੇ 3 ਸਾਲਾਂ ਤੋਂ ਹਸਪਤਾਲਾਂ ਦੇ ਹੀ ਚੱਕਰ ਕੱਢ ਰਿਹਾ ਹੈ, ਪਰ ਉਸ ਦੀ ਲੱਤ ਦਾ ਸਹੀ ਇਲਾਜ ਨਹੀਂ ਹੋ ਸਕਿਆ। ਇਲਾਜ ਕੋਲੋਂ ਉਹ ਮੰਜੇ ਤੇ ਪਿਆ ਤੜਫ ਰਿਹਾ ਹੈ। ਪ੍ਰਾਈਵੇਟ ਹਸਪਤਾਲਾਂ ਵਾਲੇ 60-70 ਹਜ਼ਾਰ ਦਾ ਖਰਚਾ ਦੱਸਦੇ ਹਨ, ਪਰ ਉਸ ਕੋਲ ਪੈਸਾ ਨਹੀਂ ਹੈ। ਉਸਨੇ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਅੱਗੇ ਗੁਹਾਰ ਲਗਾਈ ਹੈ ਕਿ ਉਸ ਦਾ ਇਲਾਜ ਕਰਵਾ ਦਿੱਤਾ ਜਾਵੇ ਤਾਂ ਜੋ ਆਪਣਾ ਅਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ, ਕਿਉਂਕਿ ਉਸ ਦੇ ਘਰ ਦੇ ਹਾਲਾਤ ਹੁਣ ਇੱਦਾਂ ਦੇ ਬਣ ਚੁੱਕੇ ਹਨ ਕਿ ਉਸ ਦੀ ਪਤਨੀ, ਉਹ ਆਪ ਤੇ ਉਹਨਾਂ ਦੇ ਬੱਚੇ ਰਾਤ ਨੂੰ ਭੁੱਖੇ ਸੌਂਦੇ ਹਨ ਤੇ ਕਦੀ ਹੀ ਕਿਸੇ ਦਿਨ ਰੋਟੀ ਖਾਣ ਨੂੰ ਮਿਲਦੀ ਹੈ।
ਹਰਜੀਤ ਸਿੰਘ ਜੀ, ਕੀ ਗੱਲ ਆ?
ਮੇਰੀ ਲੱਤ ਟੁੱਟ ਗਈ ਆ ਜੀ।
ਕਿੰਨਾ ਚਿਰ ਹੋ ਗਿਆ?
ਇਹ 3 ਸਾਲ ਹੋ ਗਏ ਆ ਜੀ।
ਅੱਛਾ।
ਹਾਂਜੀ, ਤੇ 3 ਸਾਲ ਹੋ ਗਏ ਜੀ। ਮੈਂ ਮੋਟਰਸਾਈਕਲ ਤੇ ਆਉਣ ਡਿਆ ਸੀਗਾ ਤੇ ਕਾਰ ਵਾਲਾ ਜਿਹੜਾ ਸੀਗਾ ਉਹ ਮੇਰੇ ਵਿੱਚ ਮਾਰ ਕੇ ਤੇ ਮੈਨੂੰ ਸੁੱਟ ਗਿਆ ਜੀ। ਉਹ ਜਦੋਂ ਮਤਲਬ ਮੋਟਰਸਾਈਕਲ ਤੇ ਮੈਂ ਥੱਲੇ ਆਇਆ ਤੇ ਮੇਰੀਆਂ ਹੱਡੀਆਂ ਟੁੱਟ ਕੇ ਤੇ ਬਾਹਰ ਆ ਗਈਆਂ ਲੱਤ ਦੀਆਂ, ਠੀਕ ਹੈ ਜੀ। ਉੱਥੇ ਜਿਹੜੇ ਗਰੀਬ ਮਤਲਬ ਕਿ ਜਨਤਾ ਸੀਗੀ, ਉਹਨੇ ਇਕੱਠੇ ਕਰਕੇ ਮਤਲਬ ਮਾਨ ਵਾਲੇ ਹਸਪੀਟਲ ਲੈ ਗਏ। ਉਹਨਾਂ ਨੇ ਕੀ ਕੀਤਾ ਵੀ ਉਹਨਾਂ ਗੁਰੂ ਨਾਨਕ ਹਸਪੀਟਲ ਭੇਜਤਾ। ਉਹਨਾਂ ਨੇ ਮਤਲਬ ਕਿ ਪਹਿਲਾਂ ਮੈਨੂੰ ਫੇਰੇ ਪਾਉਂਦੇ ਰਹੇ ਆ, ਠੀਕ ਹੈ, ਕਰਦੇ ਆ ਲੈ ਇੱਦਾਂ 2-4 ਦਿਨ ਮਤਲਬ ਪਾਏ ਆ। ਬਾਅਦ ਚ ਉਹਨਾਂ ਨੇ ਤੇਰੇ ਪਲੇਟ ਪੈਣੀ ਆ। ਪਲੇਟ ਪਾਉਣ ਦੇ ਮੁਤਾਬਕ ਵਿੱਚ ਪਲੇਟ ਨੇ ਮੁੜ ਕੇ ਬਾਅਦ 'ਚ ਫੇਰ ਸਾਨੂੰ ਰੋਡ ਪਾਈ ਆ। ਰੋਡ ਜਿਹੜੀ ਆ ਉਹਦੇ ਵਿੱਚ ਸੈੱਟ ਨਹੀਂ ਬੈਠੀ ਤੇ ਮਤਲਬ ਮੇਰੀ ਹੱਡੀ ਗਈ ਵੀ ਤੇ ਗਲ ਤੇ ਜ਼ਖਮ ਬਣ ਗਏ ਆ ਜੀ। 3 ਸਾਲ ਹੋ ਗਏ ਜੀ ਮੈਂ ਮੰਜੇ ਤੇ ਹੀ ਹਾਂ ਮਤਲਬ। ਹਾਂਜੀ, ਤੇ ਮੈਂ ਟੈਕਸੀ ਡਰਾਈਵਰ ਸੀਗਾ, ਆਪਣੇ ਬੱਚੇ ਰੋਟੀ ਕਮਾ ਕੇ ਖਵਾਉਂਦਾ ਸੀਗਾ ਤੇ ਇਹ ਜਿਹੜੇ ਹੁਣ ਮਤਲਬ ਕਿ ਹਾਲਾਤ ਮਾੜੇ ਹੋ ਗਏ ਆ।
ਹੁਣ ਕਿੱਦਾਂ ਘਰ ਦਾ ਗੁਜ਼ਾਰਾ?
ਘਰ ਦਾ ਗੁਜ਼ਾਰਾ ਜੀ, ਮੇਰੀ ਘਰ ਵਾਲੀ ਜਿਹੜੀ ਆ ਉਹ ਮਤਲਬ ਕਿ ਇੱਦਾਂ ਘਰਾਂ ਦੇ ਕੰਮ ਕਰਦੀ ਦੋਂਗ ਦੇ, ਤੇ ਉਹ ਮਤਲਬ ਕਿ ਹਜ਼ਾਰ ਹਜ਼ਾਰ ਰੁਪਈਆ ਲੈਂਦੀ, 500-700 ਰੁਪਈਆ, ਇੱਦਾਂ ਗੁਜ਼ਾਰਾ ਹੁੰਦਾ ਜੀ। ਕਿਸੇ ਵੇਲੇ ਰੋਟੀ ਖਾਂਦੇ, ਕਿਸੇ ਵੇਲੇ ਨਹੀਂ ਵੀ ਖਾਂਦੇ ਜੀ। ਜਿਹੜੇ ਬੱਚੇ ਆ ਮੇਰੇ ਸਰਕਾਰੀ ਸਕੂਲੇ ਪੜ੍ਹਦੇ, ਕਿਹੜੇ 2 ਰੁਪਈਏ ਦੇਣ ਨੂੰ ਵੀ ਮਤਲਬ ਕਿ ਨਹੀਂ ਦਿੱਤੇ ਜਾਂਦੇ ਸਾਡੇ ਕੋਲ।
ਕੀ ਮੰਗ ਕਰਦੇ ਜੀ?
ਮੰਗ ਇਹ ਕਰਦੇ ਆ ਜੀ, ਜਿਹੜੇ ਡਾਕਟਰ ਕੋਲ ਪਹਿਲਾਂ ਹੋਠੀਆਂ ਵੀ ਗਿਆ ਜੀ, ਉਹ ਵੀ ਕਹਿੰਦੇ ਆਂਦੇ 60-70 ਹਜ਼ਾਰ ਰੁਪਈਆ ਖਰਚਾ ਤੇਰਾ ਹੈਗਾ। ਜਿੱਥੇ ਜਾਂਦੇ ਆ ਜੀ ਪੈਸੇ ਹੀ ਮੰਗਦੇ ਆ ਜੀ। ਹੁਣ ਮੈਂ ਗਰੀਬ ਬੰਦਾ, ਮੈਂ ਤਾਂ ਆਪਣੀ ਰੋਟੀ ਨਹੀਂ ਖਵਾ ਸਕਦਾ ਤੇ ਮੈਂ ਵੇਖੋ ਜੀ ਇਲਾਜ ਕਿੱਥੋਂ ਕਰਾਵਾਂ।
ਮੇਰੀ ਘਰ ਵਾਲੀ ਵਿਚਾਰੀ ਸਿਰਫ ਟਾਈਮ ਪਾਸ ਕਰਨ ਡਈ। ਛੱਤ ਮੇਰੀ ਆ ਬਾਲੇ ਵਾਲੀ ਆ, ਇਹ ਡਿੱਗਣ ਵਾਲੀ ਆ। ਵੇਖੋ ਜੀ, ਤੇ ਲੰਘਿਆ ਨਹੀਂ ਜਾਂਦਾ ਵੇਖੋ ਜੀ। ਮਤਲਬ ਕਿ ਆਹ ਹਾਲਾਤ ਮਾੜੇ ਆ ਜੀ। ਮੇਰੀ ਇਹੀ ਅਪੀਲ ਆ, ਇਹ ਮੇਰੀ ਮਦਦ ਕੀਤੀ ਜਾਵੇ।
ਤੁਹਾਡੇ?
ਇਹ ਮੇਰੇ ਘਰ ਵਾਲੇ।
ਕੀ ਗੱਲ ਹੋਈ ਹੈ?
ਇਹਨਾਂ ਦਾ ਇੰਸੀਡੈਂਟ ਹੋਇਆ।
ਹੈਂ?
ਇੰਸੀਡੈਂਟ ਹੋਇਆ।
ਕਿੱਦਾਂ?
ਇਹਨਾਂ ਦੇ ਤਰ੍ਹਾਂ ਗੱਡੀ ਲੈ ਕੇ ਜਾਣ ਡਏ ਤੇ ਕਾਰ ਮਾਰ ਕੇ ਸੁੱਟ ਕੇ ਮੋਟਰਸਾਈਕਲ ਦੇ ਵਿੱਚ।
ਹਾਂ।
ਤੇ ਹੁਣ ਇਹਨਾਂ ਦਾ ਇਲਾਜ ਨਹੀਂ ਹੋਇਆ।
ਕਿੰਨੇ ਚਿਰ ਤੋਂ?
3 ਸਾਲ ਹੋ ਗਏ।
ਤੇ ਕੀ ਮੰਗ ਕਰਦੇ?
ਬਸ ਸਾਨੂੰ ਕੋਈ ਇਹਦਾ ਵੀ ਇਲਾਜ ਹੋ ਜਾਵੇ, ਹੈਲਪ ਕੀਤੀ ਜਾਵੇ, ਸਰਕਾਰ ਵੱਲੋਂ ਮਦਦ ਦਿੱਤੀ ਜਾਵੇ।
ਤੇ ਤੁਹਾਡੇ ਬੱਚੇ ਕਿਸ ਤਰ੍ਹਾਂ?
ਬੱਚੇ ਇਸ ਤਰ੍ਹਾਂ ਮੈਂ ਘਰਾਂ ਦੇ ਕੰਮ ਕਰਕੇ ਗੁਜ਼ਾਰਾ ਕਰਨ ਡਈ ਹਾਂ।
ਰਾਤ ਨੂੰ ਰੋਟੀ ਖਾਣੀ ਖਾ ਲੈਂਦੇ?
ਕਿਸੇ ਵੇਲੇ ਖਾਧੀ ਜਾਂਦੀ, ਕਿਸੇ ਵੇਲੇ ਨਹੀਂ ਵੀ ਖਾਧੀ ਜਾਂਦੀ, ਕਿਸੇ ਵੇਲੇ ਭੁੱਖੇ ਸੌਂ ਜਾਂਦੇ।
ਕੀ ਮੰਗ ਕਰਦੇ ਜੀ?
ਮੰਗ ਇਹੋ ਹੀ ਵੀ ਇਹ ਮਦਦ ਕੀਤੀ ਜਾਵੇ ਸਾਡੀ, ਹੈਲਪ ਹੋ ਜਾਵੇ, ਇਹਦਾ ਇਲਾਜ ਹੋ ਜਾਵੇ, ਬੱਚੇ ਰੋਟੀ ਖਾਣ ਲੱਗੇ।
ਸਰ ਜੀ, ਇਹ ਤੁਹਾਡੇ ਲਾਗੇ?
ਆਪਾਂ ਨੂੰ ਜਾਣਦੇ ਨੇ, ਪੁਰਾਣੇ ਪੁਰਾਣੇ ਰਹਿਣ ਦੇ ਸਾਡੇ ਲਾਗੇ।
ਤੇ ਕੀ ਗੱਲ ਕੀ ਹੋਈ?
ਇਹਦਾ ਐਕਸੀਡੈਂਟ ਵਗੈਰਾ ਹੋ ਗਿਆ ਸੀ ਤੇ ਇਹਦਾ ਮਤਲਬ ਕੀ ਨਾ ਲਈਦਾ, ਉਹ ਮਤਲਬ ਕਿ ਇਹ ਵਿਚਾਰਾ 3 ਸਾਲ ਹੋ ਗਿਆ ਮੰਜੇ ਤੇ ਪਿਆ ਜੀ।
ਅੱਛਾ।
ਹਾਂਜੀ, ਤੇ ਇਹਦਾ ਇਲਾਜ ਵਗੈਰਾ ਨਹੀਂ ਹੋ ਸਕਿਆ ਜੀ। ਲੱਤ ਜਿਹੜੀ ਰੇਸ਼ੇ ਨਾਲ ਸਾਰੀ ਭਰ ਗਈ ਆ ਔਰ ਮੱਖੀਆਂ ਉੱਤੇ ਇੰਨੀਆਂ ਬਹਿਣ ਡੀਆਂ, ਘਰ ਦਾ ਆਹ ਰਸੋਈ ਇਹਨਾਂ ਦੀ, ਇੱਥੇ ਰੋਟੀ ਪਕਾਉਂਦੇ, ਇੱਥੇ ਮੱਖੀਆਂ ਪੈਂਦੀਆਂ ਉੱਤੇ, ਰੋਟੀ ਤੇ ਵੀ ਬਹਿਣ ਡੀਆਂ। ਇਹਨਾਂ ਦੇ ਹਾਲਾਤ ਬਹੁਤ ਮਾੜੇ ਆ ਤੇ ਗੁਜ਼ਾਰਾ ਇਹਨਾਂ ਦਾ ਬੜਾ ਮੁਸ਼ਕਿਲ। ਇਲਾਜ ਵਾਸਤੇ ਇਹਨਾਂ ਕੋਲ ਪੈਸੇ ਨਹੀਂ ਹੈਗੇ ਤੇ 70,000 ਰੁਪਏ ਡਾਕਟਰਾਂ ਨੇ ਮੰਗਿਆ, ਪਰ ਇਹਨਾਂ ਕੋਲ 70 ਰੁਪਈਏ ਵੀ ਨਹੀਂ ਹੈਗੇ ਜਿਹੜਾ ਕਿ ਇਲਾਜ ਕਰਾ ਸਕਣ।
ਕੀ ਮੰਗ ਕਰਦੇ?
ਅਸੀਂ ਤਾਂ ਮੰਗ ਕਰਦੇ ਹਾਂ ਕੋਈ ਸਰਕਾਰਾਂ ਕੋਲੋਂ ਕਿ ਇਹਦਾ ਇਲਾਜ ਹੋ ਜਾਏ ਤੇ ਆਪਣੇ ਬੱਚਿਆਂ ਦੇ ਵਿੱਚ ਸਹੀ ਸਲਾਮਤ ਰਵੇ ਤੇ ਆਪਣੇ ਬੱਚੇ ਪਾਲ ਲਵੇ ਬਸ। ਇਹਦਾ ਗੁਜ਼ਾਰਾ ਬਹੁਤ ਮੁਸ਼ਕਲ ਹੈ ਜੀ।